ਹਾਂਜੀ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਸੇਮ ਦੀ ਫਲੀ ਦੀ ਸਬਜ਼ੀ। ਮੈਂ ਸੇਮ ਦੀਆਂ ਫਲੀਆਂ ਦੇ ਇਹ ਬੀਜ ਕੱਢੇ ਹੋਏ ਨੇ, ਦੇਖੋ ਤੁਹਾਡੇ ਸਾਹਮਣੇ। ਮੈਂ ਦੋ ਆਲੂ ਲਏ ਆ, ਦੋ ਪਿਆਜ਼ ਮੈਂ ਗ੍ਰਾਈਂਡ ਕਰ ਲਏ। ਸਭ ਤੋਂ ਪਹਿਲਾਂ ਆਪਾਂ ਹੁਣ ਸ਼ੁਰੂ ਕਰਾਂਗੇ। ਆਪਾਂ ਗੈਸ ਚਲਾ ਲਿਆ, ਚੁੱਲ੍ਹਾ ਚਲਾ ਲਿਆ, ਇਸ ਦੇ ਉੱਪਰ ਕੜਾਹੀ ਰੱਖੀ ਆ। ਦੋ ਤਿੰਨ ਚਮਚੇ ਆਪਾਂ ਸਰ੍ਹੋਂ ਦਾ ਤੇਲ ਦੇ ਪਾਵਾਂਗੇ। ਇਹ ਮੈਂ ਸਰ੍ਹੋਂ ਦਾ ਤੇਲ ਲਿਆ ਹੈਗਾ, ਸਰ੍ਹੋਂ ਦਾ ਸ਼ੁੱਧ ਤੇਲ ਆ ਜਿਹੜਾ ਔਰਗੈਨਿਕ ਆ, ਸੌ ਪਰਸੈਂਟ ਪਿਓਰ ਆ। ਇਹ ਰਾਜਸਥਾਨ ਤੋਂ ਬਣਿਆ ਹੋਇਆ, ਰਾਜਸਥਾਨ ਦੀ ਸਰ੍ਹੋਂ ਨਾਲ, ਯਾਨੀ ਕਿ ਕੋਈ ਵੀ ਕੈਮੀਕਲ ਨਹੀਂ ਹੈਗਾ, ਵਿਦਆਊਟ ਕੈਮੀਕਲ ਆ ਇਹ। ਕੋਈ ਰੇਹ ਸਪਰੇਅ ਨਹੀਂ ਪੈਂਦੀ ਇਹਦੇ 'ਚ। ਅਸੀਂ ਉੱਥੋਂ ਮੰਗਵਾਇਆ ਹੋਇਆ ਇਹ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਆਪਾਂ ਮੰਗਵਾ ਕੇ ਦੇ ਵੀ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਦੋ ਜਿਹੜੇ ਪਿਆਜ਼ ਆ ਗ੍ਰਾਈਂਡ ਕੀਤੇ ਹੋਏ ਆ, ਆਪਾਂ ਉਹ ਪਾਵਾਂਗੇ, ਠੀਕ ਹੈ ਜੀ। ਤੇਲ ਨੂੰ ਗਰਮ ਹੋਣ ਦੇਵਾਂਗੇ ਪਹਿਲਾਂ। ਤੇਲ ਗਰਮ ਹੋਈ ਜਾ ਰਿਹਾ। ਜੀਰਾ ਤੇ ਨਾਲ ਹੀ ਆਪਾਂ ਪਾਈ ਆ ਰਾਈ। ਹਲਕਾ ਜਿਹਾ ਇਹਨੂੰ ਪੱਕਣ ਦੇਵਾਂਗੇ। ਪੱਕਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਇਹ ਜੋ ਪਿਆਜ਼ ਦਾ ਗ੍ਰਾਈਂਡ ਕੀਤਾ ਹੋਇਆ ਪਿਆਜ਼ ਆ, ਇਹ ਪਾਵਾਂਗੇ। ਸਲੋ ਹੀ ਰੱਖਾਂਗੇ ਆਪਾਂ। ਹਾਂਜੀ ਦੋਸਤੋ, ਹੁਣ ਆਪਾਂ ਮਸਾਲਾ ਤਿਆਰ ਕਰ ਰਹੇ ਹਾਂ। ਜਿਹੜਾ ਆਪਾਂ ਪਿਆਜ਼ ਪਾਇਆ ਸੀ, ਜੀਰਾ, ਉਹ ਚੰਗੀ ਤਰ੍ਹਾਂ ਭੁੰਨ ਕੇ ਨਾਲ ਆਪਾਂ ਆਪਣੇ ਕੋਲ ਗ੍ਰਾਈਂਡ ਕੀਤਾ ਹੈ ਟਮਾਟਰ ਆ, ਦੋ ਟਮਾਟਰ ਗ੍ਰਾਈਂਡ ਕੀਤੇ ਹੋਏ ਆ। ਇਹਦੇ ਵਿੱਚ ਪਾਵਾਂਗੇ ਆਪਾਂ ਇਹ। ਜਿੰਨੀ ਦੇਰ ਇਹ ਪੂਰੀ ਤਰ੍ਹਾਂ ਪੱਕ ਕੇ ਤਿਆਰ ਨਹੀਂ ਹੁੰਦਾ, ਉਹਨਾਂ ਹਲਕੀ ਹਲਕੀ ਆਂਚ 'ਤੇ ਪਕਾਵਾਂਗੇ ਆਪਾਂ। ਇਹਦੇ ਨਾਲ ਇੱਕ ਤਾਂ ਤਰੀ ਗਾੜ੍ਹੀ ਬਣਦੀ ਹੈ, ਦੂਜੀ ਲਾਲ ਰੰਗ ਦੀ ਤਰੀ ਬਣਦੀ ਹੈ, ਜਿਹੜੀ ਕਿ ਦੇਖਣ 'ਚ ਬਹੁਤ ਹੀ ਟੇਸਟੀ ਲੱਗਦੀ ਆ, ਅੱਛੀ ਲੱਗਦੀ ਆ, ਖਾਣ ਨੂੰ ਦਿਲ ਕਰਦਾ। ਲਓ ਜੀ ਦੋਸਤੋ, ਆਪਣੇ ਪਿਆਜ਼ ਤੇ ਟਮਾਟਰ ਤਿਆਰ ਹੋ ਚੁੱਕੇ ਆ, ਹੈ ਨਾ, ਚੰਗੀ ਤਰ੍ਹਾਂ ਤਿਆਰ ਹੋ ਚੁੱਕੇ ਆ। ਆਪਾਂ ਪਾਵਾਂਗੇ ਹਲਦੀ, ਮਿਰਚ ਮਸਾਲਾ ਲੋੜ ਅਨੁਸਾਰ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਇੰਨਾ ਕੁ ਪਾ ਸਕਦੇ ਹੋ। ਇਹਨੂੰ ਥੋੜ੍ਹੀ ਦੇਰ ਹਿਲਾਉਣ ਤੋਂ ਮਗਰੋਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਸੇਮ ਫਲੀ। ਥੋੜ੍ਹੀ ਜਿਹੀ ਜਦੋਂ ਤੁਸੀਂ ਇਹਨੂੰ ਸਿੱਧਾ ਇਹਦੇ ਵਿੱਚ ਤੜਕ ਲੈਂਦੇ ਹੋ ਨਾ, ਭੁੰਨ ਭੁੰਨ ਲੈਂਦੇ ਜਿਵੇਂ ਜਿਸ ਤਰ੍ਹਾਂ ਮਸਾਲੇ 'ਚ ਭੁੰਨ ਲਿਆ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਉਹ ਜਿਹੜਾ ਸਾਰਾ ਘਿਓ ਹੁੰਦਾ ਉੱਪਰ ਆ ਜਾਂਦਾ। ਆਲੂ ਤੁਸੀਂ ਬਾਅਦ 'ਚ ਪਾ ਸਕਦੇ ਹੋ, ਜਿਵੇਂ ਹੁਣ ਆਲੂ ਪਾਣੇ ਆ।
ਆਪਾਂ ਗਰਮ ਕਰਕੇ ਇਹ 'ਚ ਹੋਰ ਲੋੜ ਅਨੁਸਾਰ ਪਾਣੀ ਪਾ ਲਾਂਗੇ, ਜਿੰਨਾ ਕੁ ਆਪਾਂ ਤਰੀ ਚਾਹੀਦੀ ਆਪਾਂ ਨੂੰ। ਤਿਆਰ ਹੋਈ ਆ। ਤਾਂ ਹੁਣ ਆਪਾਂ ਇਹਨੂੰ ਪੱਕਣ ਵਾਸਤੇ ਰੱਖਾਂਗੇ, ਇਹਨੂੰ ਕਵਰ ਕਰਕੇ ਰੱਖਾਂਗੇ, ਠੀਕ ਹੈ ਜੀ। ਚਲੋ ਇਹ ਢੱਕ ਕੇ ਰੱਖਾਂਗੇ। ਤਾਂ ਹੁਣ ਅੱਠ ਤੋਂ ਦਸ ਮਿੰਟ ਲੱਗਣਗੇ ਇਹ ਤਿਆਰ ਹੋਣ ਵਾਸਤੇ, ਫਿਰ ਦੇਖਾਂਗੇ, ਠੀਕ ਹੈ ਜੀ।